ਪਤਾ ਨਹੀਂ ਵੀਰੇ, ਕੋਈ ਦੁਸ਼ਮਣੀ ਕੱਢ ਰਿਹਾ ਮੇਰੇ ਨਾਲ ਫਰੀ ਦੀ। ਪਹਿਲਾਂ ਲੋਹੜੀ ਵਾਲੇ ਦਿਨ ਲਾ ਗਿਆ ਕੋਈ ਅੱਗ, ਹੁਣ ਅੱਜ ਫੇਰ ਕੋਈ ਅੱਗ ਲਾ ਗਿਆ।
ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ, ਇਹ ਦੂਜੀ ਵਾਰ ਨੁਕਸਾਨ ਹੋ ਗਿਆ ਜੀ। ਇਹ ਕੋਈ ਮੰਨ ਲਓ ਵੀ ਪਤਾ ਨਹੀਂ ਲੱਗ ਰਿਹਾ ਜੀ ਕੀ ਕਾਰਨ ਹੈ ਕੀ ਨਹੀਂ ਜੀ।
ਬੀਤੀ ਦੇਰ ਰਾਤ ਨਾਭਾ ਦੇ ਬਲਾਕ ਪਿੰਡ ਅਲਾਹੋਰਾਂ ਵਿਖੇ ਬਣੇ ਕਬਾੜ ਦੇ ਗੋਦਾਮ ਨੂੰ ਅਚਾਨਕ ਅੱਗ ਲੱਗਣ ਦੇ ਕਾਰਨ ਹਫੜਾ ਤਫੜੀ ਵਾਲਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨੇ ਪਹੁੰਚ ਕੇ ਕਰੀਬ 2 ਘੰਟੇ ਦੀ ਸਖਤ ਮਿਹਨਤ ਦੇ ਸਦਕਾ ਅੱਗ ਤੇ ਕਾਬੂ ਪਾਇਆ। ਗੋਦਾਮ ਦੇ ਮਾਲਕ ਪ੍ਰਵੀਨ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਦੀ ਇਹ ਪਹਿਲੀ ਘਟਨਾ ਨਹੀਂ, ਬੀਤੇ ਸਾਲ ਲੋਹੜੀ ਵਾਲੇ ਦਿਨ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਲਗਾ ਦਿੱਤੀ ਗਈ ਸੀ ਅਤੇ ਮੇਰਾ ਉਸ ਵਕਤ ਵੀ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਸੀ। ਅੱਜ ਫਿਰ ਕਿਸੇ ਸ਼ਰਾਰਤੀ ਅਨਸਰ ਨੇ ਕਬਾੜ ਦੇ ਗੋਦਾਮ ਨੂੰ ਅੱਗ ਲਗਾ ਦਿੱਤੀ ਅਤੇ ਫਿਰ ਮੇਰਾ ਦੁਬਾਰਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਮੰਗ ਕੀਤੀ ਹੈ, ਜੋ ਵੀ ਸ਼ਰਾਰਤੀ ਅਨਸਰ ਲਗਾਤਾਰ ਨੁਕਸਾਨ ਕਰ ਰਿਹਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਤਾ ਨਹੀਂ ਵੀਰੇ, ਕੋਈ ਦੁਸ਼ਮਣੀ ਕੱਢ ਰਿਹਾ ਮੇਰੇ ਨਾਲ ਫਰੀ ਦੀ। ਪਹਿਲਾਂ ਲੋਹੜੀ ਵਾਲੇ ਦਿਨ ਲਾ ਗਿਆ ਕੋਈ ਅੱਗ, ਹੁਣ ਅੱਜ ਫੇਰ ਕੋਈ ਅੱਗ ਲਾ ਗਿਆ। ਹੁਣ ਅੱਜ ਕੋਈ ਲੋਹੜੀ ਨਾ ਦੁਸਹਿਰਾ ਨਾ ਕੁਛ।
ਤੇ ਕਿਸੇ ਤੇ ਕੋਈ ਸ਼ੱਕ ਹੈ ਜਾਂ ਫਿਰ ਇਹ ਕਿਵੇਂ ਕੋਈ ਕਾਰਨ ਪਤਾ ਲੱਗਿਆ ਵੀ ਕਿਵੇਂ ਲੱਗਿਆ?
ਇਸ ਕਾਰਨ ਕੋਈ ਨਹੀਂ ਮੈਨੂੰ ਪਤਾ ਲੱਗ ਰਿਹਾ ਨਾ, ਹੁਣ ਦੇਖਦਾ।
ਕਿ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਅੱਗ ਲੱਗੀ?
ਮੈਨੂੰ ਹੁਣੇ 10-15 ਕੁ ਮਿੰਟ ਪਹਿਲਾਂ ਪਤਾ ਲੱਗਿਆ।
ਅੱਛਾ, ਕਿੰਨਾ ਨੁਕਸਾਨ ਹੋਇਆ ਜੀ ਤੁਹਾਡਾ? ਅੱਛਾ, ਨੇ ਲਗਾਈ ਜਾਂ
2-2.5 ਲੱਖ ਦਾ ਪਹਿਲਾਂ। ਨਾ ਪਹਿਲਾਂ ਵੀ ਪਤਾ ਨਹੀਂ, ਮੈਂ ਕਿਹਾ ਚੱਲ ਕੋਈ ਲੋਹੜੀ ਤਿਉਹਾਰ ਆ, ਕੋਈ ਹੱਥ ਸੇਕਣ ਵਾਸਤੇ ਖੜ ਗਿਆ। ਮੈਨੂੰ ਇਸ ਤਾਂ ਹੀ ਮੈਂ ਪਹਿਲਾਂ ਉਹ ਕੀਤਾ।
ਇਸ ਨੂੰ ਦੇ ਦਿਓ।
ਮੈਂ ਕੀ ਇਨਸਾਫ ਦੇ ਹੁਣ ਜੀ ਮਿਲਦਾ, ਹੋਰ ਕੀ ਇੱਥੇ।
ਠੀਕ
ਦੂਜੀ ਵਾਰ ਹੋ ਗਿਆ ਬਾਈ ਯਾਰ।
ਦੂਜੀ ਵਾਰ ਹੋ ਗਿਆ, ਆਏ ਵਾਰ ਅੱਗ ਹੀ ਲੱਗਦੀ ਆ ਵੀਰੇ।
ਹੈ।
ਇਹ
ਜਾਨ ਬੁੱਝ ਕੇ ਲਾਈ ਪਈ
ਕਿਸੇ
ਜਾਣ ਬੁੱਝ ਕੇ ਹੀ ਹੁੰਦੇ ਆ ਜੀ, ਇਹ ਦੂਜੀ ਵਾਰ ਲੱਗ ਗਈ, ਜਾਣ ਬੁੱਝ ਕੇ ਹੀ ਹੈ ਬਾਈ।
ਹੈ।
ਸਾਨੂੰ ਇੱਥੋਂ ਫੋਨ ਆਇਆ ਸੀ ਤੇ ਅਸੀਂ ਫੋਨ ਕਰਿਆ, ਨਾਲ ਦੇ ਫਾਇਰ ਬ੍ਰਿਗੇਡ ਟੀਮ ਨੂੰ ਫੋਨ ਕਰਿਆ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਆਉਣ ਸਾਰ ਬਹੁਤ ਵੱਡੀ, ਦੇਖੋ ਤੁਹਾਡੇ ਸਾਹਮਣੇ ਟੀਮ ਹੈ, ਇਹ ਪਹੁੰਚੀ ਹੈ, ਇਹਨਾਂ ਨੇ ਅੱਗ ਤੇ ਕਾਬੂ ਕਰਿਆ। ਫਾਇਰ ਬ੍ਰਿਗੇਡ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ, ਇਹ ਦੂਜੀ ਵਾਰ ਨੁਕਸਾਨ ਹੋ ਗਿਆ ਜੀ।
ਅੱਗ ਲੱਗੀ? ਹਾਂਜੀ।
ਇਹ ਕੋਈ ਮੰਨ ਲਓ ਵੀ ਪਤਾ ਨਹੀਂ ਲੱਗ ਰਿਹਾ ਜੀ ਕੀ ਕਾਰਨ ਹੈ ਕੀ ਨਹੀਂ ਜੀ। ਹਾਂਜੀ, ਫਾਇਰ ਬ੍ਰਿਗੇਡ ਟੀਮ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪ੍ਰੋਪਰ ਤੌਰ ਤੇ।
ਸਾਰੀ ਟੀਮ ਪਹੁੰਚੀ ਹੈ ਜੀ ਇੱਥੇ।
ਠੀਕ ਹੈ ਜੀ।
ਪਤਾ ਨਹੀਂ ਵੀਰੇ, ਕੋਈ ਦੁਸ਼ਮਣੀ ਕੱਢ ਰਿਹਾ ਮੇਰੇ ਨਾਲ ਫਰੀ ਦੀ। ਪਹਿਲਾਂ ਲੋਹੜੀ ਵਾਲੇ ਦਿਨ ਲਾ ਗਿਆ ਕੋਈ ਅੱਗ, ਹੁਣ ਅੱਜ ਫੇਰ ਕੋਈ ਅੱਗ ਲਾ ਗਿਆ।
ਹਾਂਜੀ।
ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ, ਇਹ ਦੂਜੀ ਵਾਰ ਨੁਕਸਾਨ ਹੋ ਗਿਆ ਜੀ।
ਹਾਂਜੀ।
ਇਹ ਕੋਈ ਮੰਨ ਲਓ ਵੀ ਪਤਾ ਨਹੀਂ ਲੱਗ ਰਿਹਾ ਜੀ ਕੀ ਕਾਰਨ ਹੈ ਕੀ ਨਹੀਂ ਜੀ।
ਬੀਤੀ ਦੇਰ ਰਾਤ ਨਾਭਾ ਦੇ ਬਲਾਕ ਪਿੰਡ ਅਲਾਹੋਰਾਂ ਵਿਖੇ ਬਣੇ ਕਬਾੜ ਦੇ ਗੋਦਾਮ ਨੂੰ ਅਚਾਨਕ ਅੱਗ ਲੱਗਣ ਦੇ ਕਾਰਨ ਹਫੜਾ ਤਫੜੀ ਵਾਲਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨੇ ਪਹੁੰਚ ਕੇ ਕਰੀਬ 2 ਘੰਟੇ ਦੀ ਸਖਤ ਮਿਹਨਤ ਦੇ ਸਦਕਾ ਅੱਗ ਤੇ ਕਾਬੂ ਪਾਇਆ।
ਗੋਦਾਮ ਦੇ ਮਾਲਕ ਪ੍ਰਵੀਨ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਦੀ ਇਹ ਪਹਿਲੀ ਘਟਨਾ ਨਹੀਂ, ਬੀਤੇ ਸਾਲ ਲੋਹੜੀ ਵਾਲੇ ਦਿਨ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਲਗਾ ਦਿੱਤੀ ਗਈ ਸੀ ਅਤੇ ਮੇਰਾ ਉਸ ਵਕਤ ਵੀ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਸੀ। ਅੱਜ ਫਿਰ ਕਿਸੇ ਸ਼ਰਾਰਤੀ ਅਨਸਰ ਨੇ ਕਬਾੜ ਦੇ ਗੋਦਾਮ ਨੂੰ ਅੱਗ ਲਗਾ ਦਿੱਤੀ ਅਤੇ ਫਿਰ ਮੇਰਾ ਦੁਬਾਰਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਮੰਗ ਕੀਤੀ ਹੈ, ਜੋ ਵੀ ਸ਼ਰਾਰਤੀ ਅਨਸਰ ਲਗਾਤਾਰ ਨੁਕਸਾਨ ਕਰ ਰਿਹਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਤਾ ਨਹੀਂ ਵੀਰੇ, ਕੋਈ ਦੁਸ਼ਮਣੀ ਕੱਢ ਰਿਹਾ ਮੇਰੇ ਨਾਲ ਫਰੀ ਦੀ। ਪਹਿਲਾਂ ਲੋਹੜੀ ਵਾਲੇ ਦਿਨ ਲਾ ਗਿਆ ਕੋਈ ਅੱਗ, ਹੁਣ ਅੱਜ ਫੇਰ ਕੋਈ ਅੱਗ ਲਾ ਗਿਆ।
ਹਾਂਜੀ।
ਹੁਣ ਅੱਜ ਕੋਈ ਲੋਹੜੀ ਨਾ ਦੁਸਹਿਰਾ ਨਾ ਕੁਛ।
ਤੇ ਕਿਸੇ ਤੇ ਕੋਈ ਸ਼ੱਕ ਹੈ ਜਾਂ ਫਿਰ ਇਹ ਕਿਵੇਂ ਕੋਈ ਕਾਰਨ ਪਤਾ ਲੱਗਿਆ ਵੀ ਕਿਵੇਂ ਲੱਗੀ ਆ?
ਇਸ ਕਾਰਨ ਕੋਈ ਨਹੀਂ ਮੈਨੂੰ ਪਤਾ ਲੱਗ ਰਿਹਾ ਨਾ, ਹੁਣ ਦੇਖਦਾ।
ਕਿ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਅੱਗ ਲੱਗੀ?
ਮੈਨੂੰ ਹੁਣੇ 10-15 ਕੁ ਮਿੰਟ ਪਹਿਲਾਂ ਪਤਾ ਲੱਗਿਆ ਹੈ।
ਅੱਛਾ, ਕਿੰਨਾ ਨੁਕਸਾਨ ਹੋਇਆ ਜੀ ਤੁਹਾਡਾ? ਅੱਛਾ, ਨੇ ਲਗਾਈ ਜਾਂ
2-2.5 ਲੱਖ ਦਾ ਪਹਿਲਾਂ। ਨਾ, ਪਹਿਲਾਂ ਵੀ ਪਤਾ ਨਹੀਂ। ਮੈਂ ਕਿਹਾ ਚੱਲ ਕੋਈ ਲੋਹੜੀ ਤਿਉਹਾਰ ਆ, ਕੋਈ ਹੱਥ ਸੇਕਣ ਵਾਸਤੇ ਖੜ ਗਿਆ। ਮੈਨੂੰ ਇਸ ਤਾਂ ਹੀ ਮੈਂ ਪਹਿਲਾਂ ਉਹ ਕੀਤਾ।
ਇਸ ਨੂੰ ਦੇ ਦਿਓ।
ਮੈਂ ਕੀ ਇਨਸਾਫ ਨਹੀਂ ਮਿਲਦਾ, ਹੋਰ ਕੀ ਇੱਥੇ।
ਠੀਕ
ਦੂਜੀ ਵਾਰ ਹੋ ਗਿਆ ਬਾਈ ਯਾਰ।
ਹੈ।
ਇਹ
ਜਾਨ ਬੁੱਝ ਕੇ ਲਾਈ ਵੀ
ਕਿਸੇ
ਜਾਣ ਬੁੱਝ ਕੇ ਹੀ ਹੁੰਦੇ ਆ ਜੀ, ਇਹ ਦੂਜੀ ਵਾਰ ਲੱਗ ਗਈ, ਜਾਣ ਬੁੱਝ ਗਈ ਹੈ ਬਾਈ।
ਹੈ।
ਸਾਨੂੰ ਇੱਥੋਂ ਫੋਨ ਆਇਆ ਸੀ ਤੇ ਅਸੀਂ ਫੋਨ ਕਰਿਆ, ਨਾਲ ਦੇ ਫਾਇਰ ਬ੍ਰਿਗੇਡ ਟੀਮ ਨੂੰ ਫੋਨ ਕਰਿਆ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਆਉਣ ਸਾਰ ਬਹੁਤ ਵੱਡੀ, ਦੇਖੋ ਤੁਹਾਡੇ ਸਾਹਮਣੇ ਟੀਮ ਹੈ, ਇਹ ਪਹੁੰਚੀ ਹੈ, ਇਹਨਾਂ ਨੇ ਅੱਗ ਤੇ ਕਾਬੂ ਕਰਿਆ। ਫਾਇਰ ਬ੍ਰਿਗੇਡ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ, ਇਹ ਦੂਜੀ ਵਾਰੀ ਨੁਕਸਾਨ ਹੋ ਗਿਆ ਜੀ।
ਅੱਗ ਲੱਗੀ? ਹਾਂਜੀ।
ਇਹ ਕੋਈ ਮੰਨ ਲਓ ਵੀ ਪਤਾ ਨਹੀਂ ਲੱਗ ਰਿਹਾ ਜੀ ਕੀ ਕਾਰਨ ਹੈ ਕੀ ਨਹੀਂ ਜੀ। ਹਾਂਜੀ, ਫਾਇਰ ਬ੍ਰਿਗੇਡ ਟੀਮ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪ੍ਰੋਪਰ ਤੌਰ ਤੇ
ਸਾਰੀ ਟੀਮ ਪਹੁੰਚੀ ਹੈ ਜੀ ਇੱਥੇ।
ਠੀਕ ਹੈ ਜੀ।